ਇੱਕ ਬਾਪ ਦਾ, ਪੰਜਾਬ ਦਾ ਹੋਣਹਾਰ ਸਪੂਤ ਤੁਸੀਂ ਮਰਵਾਤਾ ਹੋਏ ਉਹਦੀ ਸਿਕਿਉਰਿਟੀ ਖੋਹ ਕੇ, ਤੇ ਤੁਹਾਡੇ ਕੋਲੇ ਬਾਰਾਂ ਬਾਰਾਂ ਸੌ ਬੰਦੇ। ਹੁਣ ਤੇ ਹੱਦ ਹੀ ਹੋ ਗਈ। ਜੇਲ੍ਹਾਂ 'ਚ ਟੂ ਜੀ ਜੈਮਰ ਲੱਗੇ ਆ। ਜਦੋਂ ਇਹ ਜਾਂਦਾ ਹੁੰਦਾ ਟੀ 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 ਕਰਦਾ, ਤੇ ਜੈਮਰ ਸਿਕਸ ਜੀ ਹੋਣੇ। ਮਜਾਲ ਕੀ ਹੈ ਕਹਿੰਦਾ ਫੋਨ ਚੱਲ ਲਿਆ ਲਾਗੇ ਲਾਣੇ ਅਗਲਾ ਦੇਖ ਲੈ ਕਹਿੰਦਾ, ਵਾਹ ਜੀ ਵਾਹ, ਛੇ ਐਮ ਦਾ ਕਾਫਲਾ, ਬੱਲੇ ਉਹ ਤੇਰੀ ਪਲਾਟੂਨ ਹੀ ਜਾਂਦੀ ਹੈ। ਤੇ ਲਵਾ ਫਾਈਵ ਜੀ ਜੈਮਰ ਤੇ ਜੇਲ੍ਹਾਂ ਦੇ ਵਿੱਚ ਤਿੰਨ ਲੱਖ ਫੋਨ ਛੱਡੇ, ਜੇ ਤਿੰਨ ਚੱਲ ਜਾਣ ਤੇ ਨਾਮ ਦਾ ਦੀ ਨਵਜੋਤ ਸਿੰਘ ਸਿੱਧੂ ਨਾਮ ਨਾ ਰੱਖੀ ਜਾ। ਕਰੋੜ ਰੁਪਈਆ ਇਹ ਐਡ ਦੇ ਉੱਤੇ, ਪੰਜ ਕਰੋੜ ਇਹ ਐਡ ਦੇ ਉੱਤੇ, ਤੇ ਟੱਪਦਾ ਫਿਰਦਾ ਰਿਹਾ ਤੂੰ ਛੇ ਛੇ ਲੱਖ ਰੁਪਈਏ ਉਹ ਹਵਾਈ ਜਹਾਜ਼ ਦੇ ਉੱਤੇ ਘੰਟੇ ਦਾ ਖਰਚ ਕੇ। ਛੱਤੀਸਗੜ੍ਹ ਅਸੀਂ ਜਿੱਤਾਂਗੇ, ਰਾਜਸਥਾਨ ਅਸੀਂ ਜਿੱਤਾਂਗੇ, ਹਾਂਜੀ, ਮੱਧ ਪ੍ਰਦੇਸ਼ ਅਸੀਂ ਆ ਗਏ, ਬਸ ਆ ਗਏ, ਲਓ ਆਏ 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 ਹੈਂ। ਉੱਥੋਂ ਨਿਕਲਿਆ ਫੀ ਕਰਕੇ ਉਧਰ ਨਿਕਲ ਗਿਆ ਮਿਜ਼ੋਰਮ, ਬਸ ਆ ਗਈ ਸਾਡੀ ਸਰਕਾਰ ਆ ਗਈ, ਅਸੀਂ ਪੰਜਾਬ 'ਚ ਹਨੇਰੀਆਂ ਲਿਆ ਗਈਆਂ, ਇੱਥੇ ਵੀ ਤੂਫਾਨ ਆ ਗਿਆ। ਖੋਦਿਆ ਪਹਾੜ ਨਿਕਲੀ ਚੂਹੀ, ਅੱਧਾ ਬਸ ਰਿਪੋਰਟ ਨਹੀਂ ਪਈ। ਉਹ ਮਿੱਤਰਾ, ਤੂੰ ਕਹਿਣਾ ਓਏ ਚੁਣੇ ਨੁਮਾਇੰਦੇ ਤੇਰੇ ਲੋਕ ਸਭਾ 'ਚ ਇੱਕ ਬੰਦਾ ਉਹ ਵੀ ਲਾਰਾ ਮੰਗਿਆ ਕਾਂਗਰਸ ਤੋਂ, ਠੋਕੋ ਤਾੜੀ। ਤੂੰ ਪੰਜ ਸਟੇਟਾਂ 'ਚ ਨਿਹੰਗ ਦੇ ਬਾਟਿਆਂ ਨੂੰ ਮਾਂਜਦਾ।
ਸੌ ਪਰਸੈਂਟ ਪੱਕੀ।